ਜਦੋਂ ਲਖਪਤ ਰਾਏ ਨੇ ਇਹ ਸਾਰਾ ਘੱਲੂਘਾਰਾ ਕੀਤਾ, ਉਹਨੇ ਸਲਾਬਤ ਖਾਨ ਨਾਮ ਦੇ ਇੱਕ ਰੰਗੜ ਨੂੰ, ਜਿਹੜਾ ਰਾਜਪੂਤਾਂ ਦੇ ਵਿੱਚੋਂ ਮੁਸਲਮਾਨ ਬਣ ਜਾਂਦਾ ਸੀ, ਉਹਨੂੰ ਰੰਗੜ ਕਹਿੰਦੇ ਸੀ। ਇੱਕ ਰੰਗੜ ਨੂੰ ਫੌਜ ਦੇ ਕੇ ਅੰਮ੍ਰਿਤਸਰ ਟਿਕਾਇਆ ਹੋਇਆ ਸੀ, ਜਿਹਨੇ ਦਰਬਾਰ ਸਾਹਿਬ ਦੀ ਬੇਹੁਰਮਤੀ ਵੀ ਕੀਤੀ, ਉੱਚੇ ਉੱਚੇ ਬੁਰਜ ਬਣਾ ਕੇ ਉੱਤੇ ਟਾਂਗੂ ਬਿਠਾ ਦਿੱਤੇ ਵੀ ਜਿੱਥੇ ਵੀ ਕੋਈ ਸਿੱਖ ਨਜ਼ਰੀ ਆਉਂਦਾ ਅੰਮ੍ਰਿਤਸਰ ਸਾਹਿਬ ਨੂੰ ਆਉਣ ਵਾਲਾ, ਉਹਨੂੰ ਉੱਥੋਂ ਹੀ ਦੂਰੋਂ ਹੀ ਗੋਲੀ ਮਾਰ ਦਿੱਤੀ ਜਾਵੇ। ਹੁਣ ਜਦੋਂ ਸਮਾਂ ਲੰਘਿਆ, ਘੱਲੂਘਾਰੇ ਦਾ ਸਮਾਂ ਲੰਘਿਆ, 46 ਵਿੱਚ ਘੱਲੂਘਾਰਾ ਵਾਪਰਿਆ, 47 ਦਾ ਸਮਾਂ ਆਇਆ, 1747। ਤੇ ਉਸ ਸਮੇਂ ਤੱਕ ਘੱਲੂਘਾਰੇ ਦੇ ਵਿੱਚ ਲੱਗੇ ਹੋਏ ਸਿੰਘਾਂ ਦੇ ਜ਼ਖਮ ਵੀ ਕਾਫੀ ਹੱਦ ਤੱਕ ਰਾਜੀ ਹੋ ਗਏ ਤੇ ਖਾਲਸੇ ਨੇ ਫੈਸਲਾ ਕੀਤਾ ਕਿ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਆਜ਼ਾਦ ਕਰਵਾਉਣਾ ਹੈ। ਨਵਾਬ ਕਪੂਰ ਸਿੰਘ ਨੇ ਇਸ ਜਥੇ ਦੀ ਕਮਾਂਡ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਦਿੱਤੀ। ਜਦੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਨਾਲ ਲੈ ਕੇ ਬਾਕੀ ਦੇ ਜਰਨੈਲਾਂ ਨੂੰ ਅੰਮ੍ਰਿਤਸਰ ਸਾਹਿਬ ਤੇ ਹਮਲਾ ਕੀਤਾ, ਸਲਾਬਤ ਖਾਨ ਨੇ ਅੱਗੋਂ ਜੰਗ ਕੀਤੀ। ਉਹਦਾ ਸਾਹਮਣਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਨਾਲ ਹੁੰਦਾ ਹੈ। ਜੱਸਾ ਸਿੰਘ ਦੇ ਉੱਤੇ ਉਹਨੇ ਵਾਰ ਕੀਤਾ, ਜਿਹੜਾ ਸਰਦਾਰ ਨੇ ਆਪਣੀ ਢਾਲ ਤੇ ਰੋਕ ਲਿਆ ਤੇ ਸਰਦਾਰ ਜੱਸਾ ਸਿੰਘ ਦੇ ਵਾਰ ਦੇ ਨਾਲ ਸਲਾਬਤ ਖਾਨ ਜ਼ਮੀਨ ਦੇ ਉੱਤੇ ਢੇਰ ਹੋ ਗਿਆ। ਉਹਦਾ ਭਤੀਜਾ ਨਜ਼ਾਬਤ ਖਾਨ ਅੱਗੇ ਵਧਿਆ, ਜਿਹਨੂੰ ਨਵਾਬ ਕਪੂਰ ਸਿੰਘ ਨੇ ਆਪਣੇ ਤੀਰ ਦੇ ਵਿੱਚ ਪਰੋ ਕੇ ਸੁੱਟਤਾ। ਜਦੋਂ ਜਰਨੈਲ ਮਾਰੇ ਗਏ ਤੇ ਬਾਕੀ ਦੀ ਫੌਜ ਨੇ ਕੀ ਲੜਨਾ ਸੀ? ਸਾਰੀ ਫੌਜ ਅੰਮ੍ਰਿਤਸਰ ਸਾਹਿਬ ਛੱਡ ਕੇ ਚਲੀ ਗਈ। ਅੰਮ੍ਰਿਤਸਰ ਸਾਹਿਬ ਦੇ ਉੱਤੇ ਖਾਲਸੇ ਦਾ ਕਬਜ਼ਾ ਹੋਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਉਦੋਂ ਫਿਰ ਦੂਰ ਦੂਰ ਤੱਕ ਸੁਨੇਹੇ ਘੱਲੇ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਿਸਾਖੀ ਧੂਮ ਧਾਮ ਨਾਲ ਮਨਾਈ ਜਾਏਗੀ। ਸਾਰੀ ਸੰਗਤ ਪਹੁੰਚੀ। ਉਸ ਦਿਨ ਉੱਥੇ ਫਿਰ ਇੱਕ ਜਿਹੜਾ ਬੜਾ ਖਾਸ ਗੁਰਮਤਾ ਹੋਇਆ, ਰਾਮ ਰੌਣੀ ਕਿਲ੍ਹਾ। ਹਾਲਾਂਕਿ ਉਹ ਕਿਲ੍ਹਾ ਉਹਨੂੰ ਆਪਾਂ ਕਹਿੰਦੇ ਹਾਂ, ਸ਼ਬਦ ਵਰਤਦੇ ਹਾਂ, ਉਹ ਇੱਕ ਚਾਰ ਦੀਵਾਰੀ ਸੀ ਜਿਹਦੇ ਦੋ ਉੱਚੇ ਬੁਰਜ ਸਨ, ਜਿੱਥੇ ਸਿੰਘ ਬੈਠੇ ਹੁੰਦੇ ਸੀ ਤਾਂ ਜੋ ਪਤਾ ਲੱਗ ਸਕੇ ਕਿ ਕੋਈ ਫੌਜ ਆ ਰਹੀ ਹੈ ਜਾਂ ਹਮਲਾ ਹੋ ਰਿਹਾ, ਤੇ 500 ਦੇ ਕਰੀਬ ਉਹਦੇ ਵਿੱਚ ਸਿੰਘ ਰੁਕ ਸਕਦੇ ਸਨ। ਇਹ ਫੈਸਲਾ ਹੋਇਆ ਕਿ ਆਪਾਂ ਕੋਈ ਅੰਮ੍ਰਿਤਸਰ ਸਾਹਿਬ ਦੀ ਰਾਖੀ ਵਾਸਤੇ ਇੱਥੇ ਕੋਈ ਚਾਰ ਦੀਵਾਰੀ, ਕੋਈ ਰੌਣੀ ਬਣਾਈਏ। ਉਹ ਰਾਮ ਰੌਣੀ, ਉਹ ਰੌਣੀ ਬਣੀ, ਗੁਰੂ ਰਾਮਦਾਸ ਜੀ ਦੇ ਨਾਮ ਉੱਤੇ ਉਹਦਾ ਨਾਮ ਰਾਮ ਰੌਣੀ ਰੱਖ ਦਿੱਤਾ ਗਿਆ। ਸਮਾਂ ਲੰਘਦਾ, ਇਸ ਰਾਮ ਰੌਣੀ ਦੇ ਵਿੱਚ 500 ਦੇ ਕਰੀਬ ਸਿੰਘ ਰਹਿੰਦੇ ਨੇ, ਜਿਹੜੇ ਜਦੋਂ ਵੀ ਸਮਾਂ ਬਣਦਾ ਜਾਂ ਕਦੇ ਇੱਦਾਂ ਲੱਗਦਾ ਕਿ ਅੰਮ੍ਰਿਤਸਰ ਸਾਹਿਬ ਦੇ ਉੱਤੇ, ਬਾਕੀ ਦੇ ਸਿੰਘ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ, ਪਿੰਡਾਂ ਵਿੱਚ ਖਿੰਡ ਗਏ, ਉੱਤੇ ਬੁਰਜਾਂ ਤੇ ਵੀ ਸਿੰਘਾਂ ਦੀਆਂ ਡਿਊਟੀਆਂ ਲੱਗ ਗਈਆਂ ਕਿ ਜਦੋਂ ਵੀ ਕੋਈ ਹਮਲਾ ਹੋਵੇ ਤੇ ਨੇੜੇ ਦੇ ਇਲਾਕੇ ਜਿਹੜੇ ਉੱਪਰ ਬੈਠੇ ਸਿੰਘ ਨੇ, ਉਹਨਾਂ ਦੀ ਆਵਾਜ਼ ਦੇ ਨਾਲ ਜਾਂ ਜਦੋਂ ਉਹ ਨਗਾਰੇ ਵਜਾਉਣ, ਆਵਾਜ਼ ਸੁਣ ਕੇ ਸਾਰੇ ਸਿੰਘ ਇਕੱਠੇ ਹੋ ਜਾਣ। ਇਹ ਸਾਰਾ ਕੁਝ ਜੋ ਵਾਪਰਿਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਉਸ ਸਮੇਂ ਦੀ ਹਾਜ਼ਰੀ ਦੇ ਵਿੱਚ ਵਾਪਰਿਆ।